ਹਾਂ ਵੀਰੇ, ਸਤਿ ਸ੍ਰੀ ਅਕਾਲ ਵੀਰੇ। ਰੋਣਾ ਨਹੀਂ ਵੀਰੇ, ਨਾ। ਡੈਡੀ ਨੂੰ ਪਿਆਰ ਕਰਦਾ ਉਹਦੇ ਨੂੰ ਹੈਂ?
ਵਧੀਆ ਐਡਵੋਕੇਟ।
ਐਡਵੋਕੇਟ ਬਣਨਾ, ਐਲ ਐਲ ਬੀ ਕਰ
ਉਹਦੇ ਨਾਲ ਤੁਰਦੇ ਹੁੰਦੇ।
ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਤਾ। ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ, ਇੱਕ ਜੇਲ੍ਹ ਚਲਾ ਗਿਆ, ਉੱਥੇ ਜਾ ਕੇ ਹੋਰ।
ਫਿਰ ਹੱਥੋਂ ਪਾਈ ਵਾਲਾ ਕੰਮ ਵੀ ਹੋ ਗਿਆ, ਗੱਡੀ ਦੇ ਸ਼ੀਸ਼ੇ ਵੀ ਲਾਹੁਣ ਲੱਗ ਗਏ। ਇੱਦਾਂ ਕਰਕੇ ਪ੍ਰੋਬਲਮ ਵੱਧਦੀ ਗਈ ਹੈ।
ਸਾਰਾ ਕੁਝ ਦਾਅ ਤੇ ਲਾ ਕੇ ਆਪਣੇ ਬੇਟੇ ਨੂੰ, ਆਪਣੇ ਪਰਿਵਾਰ ਨੂੰ Canada ਪਹੁੰਚਿਆ ਸੀ ਭਾਈ।
ਪਰ ਹੱਥ ਚੱਕ ਲੈ ਪਿੱਛੋਂ, ਹੱਥ ਚੱਕ, ਹੱਥ ਚੱਕ।
ਉੱਥੇ ਕਹਿੰਦਾ ਜਿੱਥੇ ਜ਼ਖਮ ਜਿਹਾ ਉੱਥੇ
ਓਏ ਹੱਥ ਚੱਕ ਯਾਰ।
ਹੱਥ ਨਹੀਂ ਥੱਲੇ ਲਾਇਆ।
ਨਹੀਂ ਨਹੀਂ ਨਹੀਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਨਿੰਦਰਪਾਲ ਸਿੰਘ ਸਾਡੇ ਕੋਲੇ ਪਹੁੰਚਿਆ ਵੀਰ। ਮਨਿੰਦਰਪਾਲ ਦੀ ਤੁਸੀਂ ਦੇਖ ਸਕਦੇ ਹੋ ਹਾਲਤ, ਗੁੱਟ ਨੂੰ ਬਾਈ ਹੁਣੀ ਦੁਪੱਟਾ ਬੰਨ੍ਹ ਕੇ ਖੜੇ ਆ। ਕਿਵੇਂ ਇੱਥੇ ਲੈ ਕੇ ਆਏ ਨੇ, ਰਾਜਾ ਵਾ ਸਾਡੀ ਟੀਮ ਦਾ ਮੈਂਬਰ ਆ, ਸਾਡਾ ਛੋਟਾ ਵੀਰ। ਸਾਨੂੰ ਸਵੇਰੇ ਇਹਨਾਂ ਨੇ ਕਾਲ ਕੀਤੀ, ਦੱਸਿਆ ਵੀ ਸਾਡੇ ਪਿੰਡ ਦਾ ਹੀ ਇੱਕ ਨੌਜਵਾਨ ਆ, Canada ਤੋਂ ਆਇਆ ਵਾ, ਐਬਸਫੋਰਡ ਰਹਿੰਦਾ ਸੀ ਸਰੀ। ਸਾਰਾ ਪਰਿਵਾਰ ਹੀ Canada 'ਚ ਸੀਗਾ, ਮੰਮੀ, ਪਾਪਾ, ਭੈਣ, ਵਾਈਫ, ਸਾਰਾ ਪਰਿਵਾਰ, ਖੁਦ ਆਪ ਮਨਿੰਦਰ। ਬਸ ਐਸਾ ਕੋਈ ਕਹਿ ਦਈਏ ਕਿਸਮਤ ਦਾ ਗੇੜ ਹੀ ਕਹਿ ਸਕਦੇ ਹਾਂ, ਕਿਉਂਕਿ ਮਨਿੰਦਰਪਾਲ ਦੇ ਦਾਦੀ ਨੂੰ ਦਿਮਾਗ ਦੀ ਪ੍ਰੋਬਲਮ ਸੀ ਬਹੁਤ ਸਾਲ ਪਹਿਲਾਂ, ਚਾਚੇ ਨੂੰ ਵੀ ਰਹੀ ਥੋੜ੍ਹੀ ਬਹੁਤੀ, ਤੇ ਦਸਵੀਂ ਦੇ ਵਿੱਚ ਪੜ੍ਹਦੇ ਪੜ੍ਹਦੇ ਮਨਿੰਦਰਪਾਲ ਨੂੰ ਵੀ ਥੋੜ੍ਹੀ ਪ੍ਰੋਬਲਮ ਆ ਗਈ ਸੀ। ਤੇ ਹੁਣ ਮਨਿੰਦਰਪਾਲ ਬਿਲਕੁਲ ਠੀਕ ਚੱਲ ਰਿਹਾ ਸੀ, ਦਵਾਈ ਖਾ ਰਿਹਾ ਸੀ, ਬਿਲਕੁਲ ਠੀਕ ਸੀ। ਜਦੋਂ Canada ਪਹੁੰਚਿਆ ਪਰਿਵਾਰ, ਚਾਰ ਪੰਜ ਮਹੀਨੇ Canada ਗਿਆ ਨੂੰ ਹੋਏ ਸੀ ਅਜੇ, ਮਨਿੰਦਰਪਾਲ ਦੀ ਪ੍ਰੋਬਲਮ ਫੇਰ ਵਧਣੀ ਸ਼ੁਰੂ ਹੋ ਗਈ ਉੱਥੇ ਜਾ ਕੇ। ਉੱਥੇ ਜਾ ਕੇ ਜਿਹੜੀ ਪ੍ਰੋਬਲਮ ਵਧਣ ਲੱਗੀ ਮਨਿੰਦਰਪਾਲ ਦੀ, ਉਹ ਇੰਨੀ ਕੁ ਜ਼ਿਆਦਾ ਵੱਧ ਗਈ ਵੀ ਪਰਿਵਾਰ ਦੇ ਦਮ- ਪਰਿਵਾਰ ਦੇ ਕੋਲੇ ਇਹੀ ਹੱਲ ਰਹਿ ਗਿਆ ਸੀ ਵੀ ਵਾਪਸ ਇੰਡੀਆ ਚੱਲੀਏ, ਕਿਉਂਕਿ ਉੱਥੇ ਨਾ ਤਾਂ ਕੋਈ ਕੰਮਕਾਰ ਚੱਲਦਾ ਸੀ, ਰੋਟੀ ਪਾਣੀ ਉੱਥੇ ਤਾਂ ਕਮਾ ਕੇ ਖਾਣਾ ਪੈਂਦਾ।
ਤਾਂ ਵਾਪਸ ਲੈ ਕੇ ਇੰਡੀਆ ਆ ਰਹੇ ਸੀਗੇ, ਤਾਂ ਪਲੇਨ ਦੇ ਵਿੱਚ, ਜਹਾਜ਼ ਦੇ ਵਿੱਚ ਮਨਿੰਦਰਪਾਲ ਨੇ ਆਪਣਾ ਫੋਨ ਸੀਟ ਤੇ ਬੈਠੇ ਨਹੀਂ, ਸੀਟ ਦੇ ਥੱਲੇ ਪੈਰਾਂ 'ਚ ਰੱਖ ਕੇ ਪੈਰ ਤੇ ਮਾਰ ਕੇ ਉਹਨੂੰ ਤੋੜਤਾ, ਫੋਨ ਨੂੰ ਵਿੰਗਾ ਕਰਤਾ ਤੇ ਮੁੜ ਕੇ ਚੱਕ ਕੇ ਹੱਥ ਨਾਲ ਇਹਦੇ ਜਦੋਂ ਸਿੱਧਾ ਕਰਨ ਲੱਗਿਆ ਉਹਨੂੰ, ਉਹਦੇ 'ਚ ਅੱਗ ਲੱਗ ਗਈ ਫੋਨ 'ਚ। ਤਾਂ ਉਹ ਫੋਨ ਦੇ ਵਿੱਚ ਜਦੋਂ ਅੱਗ ਲੱਗੀ ਤਾਂ ਉਹਨਾਂ ਨੇ ਇਹਨੂੰ ਉੱਥੇ ਅਰੈਸਟ ਕਰ ਲਿਆ ਪਲੇਨ ਦੇ ਵਿੱਚ ਹੀ। ਉਹਨਾਂ ਨੂੰ ਇੱਦਾਂ ਲੱਗਿਆ ਵੀ ਕੋਈ ਐਂਟੀ ਸੋਸ਼ਲ ਐਲੀਮੈਂਟ ਆ, ਇਹ ਕੋਈ ਟੈਰਰਿਸਟ ਨਾ ਹੋਵੇ ਜਾਂ ਕੋਈ ਜਾਣ ਬੁੱਝ ਕੇ ਬਲਾਸਟ ਨਾ ਕਰਨਾ ਚਾਹੁੰਦਾ ਹੋਵੇ। ਉਸ ਮਸਲੇ 'ਚ ਉਹਨਾਂ ਨੇ ਪਲੇਨ ਨੂੰ ਉੱਥੇ ਰਸਤੇ ਦੇ ਵਿੱਚ ਹੀ ਇਜਾਜ਼ਤ ਲਈ ਵੀ ਇਹਨੂੰ ਦੁਬਈ ਉਤਾਰ ਦਈਏ ਤੇ ਦੁਬਈ ਇਹਨੂੰ ਉੱਥੇ ਪੁਲਿਸ ਦੇ ਹਵਾਲੇ ਕਰ ਦਈਏ। ਪਰ ਪਰਿਵਾਰ ਦੇ ਚਾਰ ਮੈਂਬਰ ਪਿੱਛੇ ਨਾਲ ਉਹਨਾਂ ਦੀਆਂ ਕਿਵੇਂ ਕਰਕੇ ਇਹਨਾਂ ਨੇ ਮਿੰਨਤਾਂ ਤਰਲੇ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ, ਉਹਨਾਂ ਨੂੰ ਸਮਝਾਇਆ ਵੀ ਇਹ ਦਿਮਾਗੀ ਠੀਕ ਨਹੀਂ ਹੈਗਾ, ਵੀ ਤੁਸੀਂ ਐਂ ਨਾ ਕਰੋ, ਵੀ ਅਸੀਂ ਇਹਦੇ ਮਾਰੇ ਤਾਂ ਇੰਡੀਆ ਚੱਲੇ ਹਾਂ Canada ਛੱਡ ਕੇ। ਚਲੋ ਮਹਾਰਾਜ ਦੀ ਕਿਰਪਾ ਹੋਈ, ਉਹ ਧੰਨਵਾਦ ਉਹਨਾਂ ਦਾ, ਉਹ ਮੰਨ ਗਏ। ਤੇ ਉਹਨਾਂ ਨੇ ਮੰਨ ਕੇ ਫਲੈਟ ਰਸਤੇ 'ਚ ਉਤਾਰਨ ਤੋਂ ਜਵਾਬ ਦੇਤਾ। ਪਹਿਲਾਂ ਹਾਲਾਂਕਿ ਉਹਨਾਂ ਨੇ ਪਰਮਿਸ਼ਨ ਲੈ ਲਈ ਸੀਗੀ ਦੁਬਈ ਉਤਰਨ ਦੀ, ਫਿਰ ਉਹ ਫਲੈਟ ਡਾਇਰੈਕਟ ਸੀ Canada ਤੋਂ ਇੰਡੀਆ ਦੀ। ਫਿਰ ਇੱਥੇ ਦਿੱਲੀ ਏਅਰਪੋਰਟ ਤੇ ਆ ਕੇ ਇਹਨੂੰ ਉਤਰਦੇ ਸਾਰ ਪੁਲਿਸ ਨੇ ਅਰੈਸਟ ਕਰ ਲਿਆ। ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਤਾ। ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ, ਇੱਕ ਜੇਲ੍ਹ ਚਲਾ ਗਿਆ। ਉੱਥੇ ਜਾ ਕੇ ਹੋਰ ਉਹ ਇਹ ਤੋਂ ਪੁੱਛ ਗਿੱਛ ਕਰਨ ਲੱਗ ਗਏ, ਇੰਟਰੋਗੇਸ਼ਨ ਕਰਨ ਲੱਗ ਗਏ ਵੀ ਤੂੰ ਕੌਣ ਆ, ਕਿਉਂ ਕੀਤਾ, ਕੀ ਗੱਲ ਸੀ, ਕਿਵੇਂ ਸੀ। ਤੇ ਕਿੰਨੇ ਦਿਨ ਰਹੇ ਥਾਣੇ ਇੱਥੇ ਦਿੱਲੀ ਫਿਰ?
ਥਾਣੇ ਅਸੀਂ ਦੋ ਹਜ਼ਾਰ ਰਹੇ ਜੀ।
ਦਿੱਲੀ ਦੋ ਦਿਨ ਰਿਹਾ ਵੀਰ ਜੇਲ੍ਹ 'ਚ। ਫਿਰ ਉੱਥੋਂ ਹੁਣ ਜ਼ਮਾਨਤ ਕਰਾ ਕੇ ਲੈ ਕੇ ਆਏ ਨੇ। ਉੱਥੇ ਉਹਨਾਂ ਨੇ ਪਰਚਾ ਦਰਜ ਕੀਤਾ ਜੁਲਾਈ ਦਾ, ਚੌਵੀ ਜੁਲਾਈ ਕਿ ਨਹੀਂ,
ਸੋਲਾਂ ਜੁਲਾਈ।
ਸੋਲਾਂ ਜੁਲਾਈ ਨੂੰ ਜੀ।
ਸੋਲਾਂ ਜੁਲਾਈ ਦੀ ਤਰੀਕ ਪਈ ਆ। ਸੋਲਾਂ ਜੁਲਾਈ ਨੂੰ ਉਹਨਾਂ ਨੇ ਸਾਬਤ ਕਰਨ ਜਾਣਾ ਵੀ ਇਹ ਵਾਕਿਆ ਹੀ ਸਾਈਕੈਟ੍ਰਿਕ ਪ੍ਰੋਬਲਮ ਦੇ ਵਿੱਚ ਘਿਰਿਆ ਹੋਇਆ ਵਾ। ਮਾਣੂਕੇ ਪਿੰਡ ਆ ਵੀਰ ਦਾ। ਤੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਰਾਜੇ ਵੀਰ ਹੁਣੀ। ਸਾਨੂੰ ਅੱਜ ਸਵੇਰ ਤੋਂ ਹੀ, ਪਹਿਲਾਂ ਤਾਂ ਸਵੇਰੇ ਵੀਡੀਓ ਆਈ, ਮਨਿੰਦਰ ਵੀਰ ਦੀ ਸਿਸਟਰ ਨੇ ਭੇਜੀ ਵੀਡੀਓ ਕਿ ਕੱਪੜੇ ਲਾਏ ਹੋਏ ਸੀ, ਇਕੱਲਾ ਕੱਛਾ ਪਾਇਆ ਸੀ, ਕੋਠੇ ਦੇ ਉੱਤੇ ਚੜ੍ਹਿਆ ਫਿਰਦਾ, ਕਿਉਂਕਿ ਇੱਕ ਤਾਂ ਸਰੀਰ ਬੜਾ ਤਕੜਾ, ਉੱਪਰੋਂ ਅਗਰੈਸਿਵ ਇੰਨਾ ਜ਼ਿਆਦਾ ਹੋ ਜਾਂਦਾ, ਕੰਟਰੋਲ ਤੋਂ ਬਾਹਰ ਹੋ ਜਾਂਦਾ, ਆਪਦੇ ਆਪ ਤੋਂ ਵੀ ਬਾਹਰ ਹੋ ਜਾਂਦਾ ਮਨਿੰਦਰਪਾਲ। ਫਿਰ ਰਾਜੇ ਵੀਰ ਹੁਣਾਂ ਦਾ ਫੋਨ ਆਇਆ, ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡੋਂ ਨੌਜਵਾਨ ਆ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ। ਤਾਂ ਅਸੀਂ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਕੇ ਆ ਜਾਓ, ਵੀ ਉਸ ਤੋਂ ਪਹਿਲਾਂ ਕੋਈ ਜ਼ਿਆਦਾ ਨੁਕਸਾਨ ਹੋਵੇ, waheguru ਕਿਰਪਾ ਕਰਨ, ਆਪਾਂ ਘੱਟੋ ਘੱਟ ਕੋਈ ਟ੍ਰੀਟਮੈਂਟ ਤਾਂ ਸ਼ੁਰੂ ਕਰੀਏ।
ਤੇ ਹੁਣ ਮਨਿੰਦਰਪਾਲ ਨੂੰ ਇੱਥੇ ਅਸੀਂ supneya da ghar ਐਡਮਿਟ ਕਰਕੇ ਇਹਦਾ ਟ੍ਰੀਟਮੈਂਟ ਸ਼ੁਰੂ ਕਰਨ ਲੱਗੇ। ਅਰਦਾਸ ਕਰੇ, ਕਿਉਂਕਿ ਮਨਿੰਦਰਪਾਲ ਨੂੰ ਦਵਾਈਆਂ ਨਾਲੋਂ ਦੁਆਵਾਂ ਦੀ ਲੋੜ ਆ ਜ਼ਿਆਦਾ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਅਰਦਾਸ ਕਰਿਓ ਮਨਿੰਦਰਪਾਲ ਠੀਕ ਹੋ ਜਾਵੇ। ਬਾਪੂ ਖੜਾ ਵਿਚਾਰਾ, ਸਾਰਾ ਕੁਝ ਦਾਅ ਤੇ ਲਾ ਕੇ ਆਪਣੇ ਬੇਟੇ ਨੂੰ, ਆਪਣੇ ਪਰਿਵਾਰ ਨੂੰ Canada ਪਹੁੰਚਿਆ ਸੀ ਬਾਈ, ਵਿਜ਼ਟਰ ਵੀਜ਼ੇ ਤੇ ਗਏ ਸੀ, ਸਾਰਿਆਂ ਨੂੰ ਵਾਪਸ ਆਉਣਾ ਪੈ ਗਿਆ। ਹੁਣ ਇਸ ਟਾਈਮ ਘਰ ਦੇ ਹਾਲਾਤ ਐਸੇ ਆ ਵੀ ਬਿਆਨ ਨਹੀਂ ਕਰ ਸਕਦੇ, ਬਸ ਹੱਥ ਕੱਢ ਕੇ ਮੰਗ ਨਹੀਂ ਸਕਦੇ। ਬਾਕੀ ਤੁਸੀਂ ਸਮਝ ਸਕਦੇ ਹੋ ਵੀ ਇੱਕ ਤਾਂ ਪੁੱਤ ਇਸ ਕੰਡੀਸ਼ਨ ਚਲਾ ਗਿਆ, ਇੱਕ ਘਰ ਦੇ ਹਾਲਾਤ ਸਾਰੇ ਡਾਵਾਂਡੋਲ ਹੋ ਗਏ ਆ, ਉੱਪਰੋਂ ਮਨਿੰਦਰਪਾਲ ਦੀ ਮੈਰਿਜ ਹੋਈ ਹੋਈ ਆ, ਵਾਈਫ ਪ੍ਰੈਗਨੈਂਟ ਆ, ਘਰ ਦੇ ਵਿੱਚ ਖੁਸ਼ੀਆਂ ਵੀ ਆਉਣ ਵਾਲੀਆਂ। ਬਸ ਅਰਦਾਸ ਕਰਿਓ ਮਨਿੰਦਰਪਾਲ ਜਲਦੀ ਠੀਕ ਹੋ ਕੇ ਆਪਣੀ ਫੈਮਿਲੀ ਦੀ ਜ਼ਿੰਮੇਵਾਰੀ ਚੱਕ ਸਕੇ, ਆਪਣੇ ਇਸ ਤਕਲੀਫ ਦੇ ਵਿੱਚੋਂ ਨਿਕਲ ਸਕੇ। ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਨੇ ਠੀਕ ਕਰਨਾ। ਬਾਕੀ ਧੰਨਵਾਦ ਆ ਰਾਜੇ ਵੀਰ ਉਹਨਾਂ ਦਾ, ਵੀਰਾ ਸਨੀ ਆ, ਇੱਕ ਬਾਈ ਚਾਚਾ ਜੀ ਨੇ, ਇੱਕ ਇਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ। ਇਹਨਾਂ ਦਾ ਕੀਤਾ ਉਪਰਾਲਾ ਸਫਲ ਹੋਵੇ। Waheguru ਜੀ ਕਾ ਖਾਲਸਾ, waheguru.